ਉਹ ਆਪਦੇ ਬਾਹਰ ਪੰਜ ਬਾਹਰ ਲਗੇ ਆਇਆ ਅੰਦਰ ਚੌਧਰੀ ਉਹ ਚੌਧਰੀ ਗਾਂ ਚੌਧਰੀ ਆਹ ਦੇਖੋ ਆਹ ਦੇਖੋ ਬੈਜੋ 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 ਆਪਾਂ ਤਾਂ ਸਾਰੇ ਨਮਰਨ ਆਪਣੇ ਮੈਂਬਰ ਕਿਹੜੇ-ਕਿਹੜੇ ਨੇ ਚਲੋ ਤਾਂ ਇਹ ਜਿਹੜਾ ਪ੍ਰੋਫੈਸਰ ਚਲੋ ਬੰਚਨ ਨੂੰ ਬਰੇਕ ਕਰੀਏ ਅੱਛਾ ਇਹ ਹੁਣ ਉਹ ਸਾਰੇ ਪੈਂਡਿੰਗ ਸਰਵਿਸ ਦਿੱਤੀ ਕਰ ਲਈ ਕੋਈ ਕੋਈ ਕੰਦਾ ਹੈ ਨਹੀਂ ਇਕੱਲਾ ਹਾਂ ਜੀ ਮੈਂਬਰ ਕਿਹੜੇ-ਕਿਹੜੇ ਉਹਨਾਂ ਨੂੰ ਅੱਗੇ ਲੈ ਆਓ ਆ ਦੋਵੇਂ ਦੋਵੇਂ ਲੱਗੇ ਆਓ ਇਹ ਕਿਹੜੇ ਇਧਰ ਹਾਂ ਇਧਰ ਨਾ ਹੁਣੇ ਪੜਤ ਕਰਦੇ ਆਗੇ ਛੇ ਚਾ ਤੋਂ ਫੋਟੋ ਖਿੱਚੀ ਬੋਟਾ ਪਾਈ ਬੋਟਾ ਮਗਲੋ ਇੰਨੀ ਬੜਾ ਸਾਫ ਕਰਦੀ ਬੜਾ ਕੀ ਆ ਕੋਈ ਨਹੀਂ 10 ਸਾਲ ਇਹ ਸੇਵਾ ਕਰਦੇ ਇੱਕ ਸਰਵਿਸ ਹੈ ਚਲੋ ਇਹ ਹੁਣ ਅਮਰ ਮੈਂਬਰ ਆਪਣੇ ਚਾਚੇ ਨੂੰ ਇਹਨੂੰ ਜਿਹੜੀ ਡਾਇਨਮਿਕ ਅੱਛਾ ਚਲੋ ਆਜਾ ਕੀ ਪੇਦੇ ਸਰਪੰਚ ਹੋਏ ਅੱਗੇ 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 ਤੇ ਪਾਓ ਬੋਲੇ ਸੰਹੇ ਸਤਿ ਸ਼੍ਰੀ ਅਕਾਲ ਬੀਪੀਆਰੋ ਸਾਹਿਬ ਕਿਤੇ ਠੀਕ ਆ ਪਿੰਡ ਦੀ ਸੇਵਾ ਕਰ ਤੇ ਮਜ਼ੁਰਗਾ ਸਾਰਿਆਂ ਨੂੰ ਨਾਲ ਲੈ ਕੇ ਕੰਮ ਕਰੇ ਪਿੰਡ ਦੀ ਤਰੱਕੀ ਕਰ ਠੀਕ ਆ ਆ ਸਾਰਾ ਤੇਰਾ ਪਰਿਵਾਰ ਠੀਕ ਆ ਆ ਬਾਪੂ ਨੂੰ ਅੰਦੀ ਜਬਾਨਾ ਕਿਹਾ ਵੀ ਆਪਾਂ ਨਹੀਂ ਲੜਨੀ ਸਤਿ ਸ਼੍ਰੀ ਅਕਾਲ ਜੀ ਠੀਕ ਹੈ ਤੁਹਾਨੂੰ ਸਹੀ ਸਾਰੀ ਸਤਿ ਸ਼੍ਰੀ ਹੋ ਗਈ ਬਹੁਤ ਵਧੀਆ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ ਸਾਹਿਬ ਤੁਹਾਡਾ ਬਰਕਾਰਮਦਾ ਨਹੀਂ ਮੈਨੂੰ ਮਾਣ ਮੈਨੂੰ ਮਾਣ ਬੱਤ ਤਗਦੇ ਹੋ ਕੇ ਆਪਾਂ ਭਗਵੰਤ ਮਾਤਾ ਜੀ ਦੀ ਅਨੰਦ ਕੇਜਰੀ ਗਾਤੀ ਲੜਨ ਠੀਕ ਹੈ ਜੀ ਇਨਕਲਾਬ ਜ਼ਿੰਦਾਬਾਦ ਚਲੋ ਧੰਨਵਾਦ ਧੰਨਵਾਦ ਬੋਲਾ ਖਿਆਲੀ ਕਿ ਤਾ ਮੈਂ ਬਲਣੀ ਲਾ ਜੇ ਤੁਹਾਨੂੰ ਸ਼ਾਂਤ ਹੋਣਾ ਦਾ ਹਾਂ ਸਾਫੀਕਾ ਜੀ ਸਾਰਿਆਂ ਨੂੰ ਮੈਂ ਬਹੁਤ-ਬਹੁਤ ਭਗਵੰਤ ਮਾਨ ਸਿੰਘ ਜੀ ਆਪ ਜੀ ਸਰਕਾਰ ਦਾ ਧੰਨਵਾਦ ਕਰਦਾ ਹਾਂ ਐਮਐਲਏ ਸਰੀ ਕਲਸੀ ਜੀ ਦਾ ਹਲਕਾ ਬਟਾਲਾ ਤੋਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਪਿੰਡ ಗ್ರಾಮ ਪੰਚਾਇਤ ਗੋੜੀ ਭਾਂ ਸਿੰਘ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ ਤੇ ਮੈਂ ਆਪਣੀ ਤਾਂ ਦੇਹੀ ਨਾਲ ਪੂਰੀ ਇਮਾਨਦਾਰੀ ਨਾਲ ਕੰਮ ਕਰਾਂਗਾ ਜੀ ਅੱਜ ਸਾਰੇ ਪਿੰਡ ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੀ ਪਿੱਠ ਤੇ ਥਾਪੜਾ ਦੇ ਕੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ ਤੇ ਪਿੰਡ ਦੇ ਜਿੰਨੇ ਵੀ ਰਹਿੰਦੇ ਕੰਮ ਨੇ ਜੋ ਚੱਲ ਰਹੇ ਨੇ ਚਾਹੇ ਬ ਤੇ ਐਮਐਲਏ ਸਾਹਿਬ ਨੇ ਅੱਜ ਮੇਰੀ ਪਿੱਠ ਤੇ ਥਾਪੜਾ ਦਿੱਤਾ ਹੈ ਤੇ ਮੈਂ ਇਮਾਨਦਾਰੀ ਨਾਲ ਤਾਂ ਦੇ ਹੀ ਨਾਲ ਆਪਣਾ ਫਰਜ਼ ਨਿਭਾਵਾਂਗਾ ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਬਟਾਲੇ ਹਲਕੇ ਵਿਖੇ ਪਿੰਡ ਕੋਟਲੀ ਪਾਨ ਸਿੰਘ ਵਿਖੇ ਅ ਸਰਬਸੰਮਤੀ ਹੋਈ ਹੈ ਔਰ ਸਰਬਸੰਮਤੀ ਨਾਲ ਸਾਰੇ ਪਿੰਡ ਵਾਸੀਆਂ ਨੇ ਆਪਣੇ ਕੰਮ ਕਰਨ ਵਾਲੇ ਆਗੂਆਂ ਨੂੰ ਜਿਹੜਾ ਫਤਵਾ ਦਿੱਤਾ ਹੈ ਮੈਂ ਬਾਕੀਆਂ ਨੂੰ ਵੀ ਇਹੋ ਸੁਨੇਹਾ ਦੇਣਾ ਚਾਹੁੰਦਾ ਵਾਂ ਢੜੇ ਬੰਦੀਆਂ ਤੋਂ ਉੱਠ ਕੇ ਜਿਹੜਾ ਪਿੰਡ ਦਾ ਵਿਕਾਸ ਕਰਨਾ ਚਾਹੁੰਦਾ ਹੈ ਸਾਰੇ ਰਲ ਕੇ ਉਹਨਾਂ ਦਾ ਸਾਥ ਦਿਓ ਤਾਂ ਜੋ ਕਿ ਆਪਣੇ ਪਿੰਡਾਂ ਦੀ ਨਿਹਾਰ ਬਦਲ ਸਕੇ ਟੜੇ ਬੰਦੀਆਂ ਤੋਂ ਪਿੰਡ ਮੁਕਤ ਹੋ ਸਕੇ ਜਿਹੜਾ ਕੰਮ ਵਾਲਾ ਬੰਦਾ ਉਹਨੂੰ ਲੋਕ ਅੱਗੇ ਲੈ ਕੇ ਆਉਣ ਮੈਂ ਇਸ ਆਪਣੇ ਪਿੰਡ ਦੇ ਸਾਰੇ ਨਗਰ ਨੂੰ ਮੁਬਾਰਕਬਾਦ ਦੇਣਾ ਔਰ ਇਹਨਾਂ ਦੀ ਸੋਚ ਨੂੰ ਮੁਬਾਰਕਬਾਦ ਦੇਣਾ ਔਰ ਮੈਂ ਆਪਣੇ ਭਰਾ ਨੂੰ ਮੁਬਾਰਕਬਾਦ ਦੇਣਾ ਜਿਨ੍ਹਾਂ ਨੂੰ ਇਹਨਾਂ ਸਾਰੇ ਪਿੰਡ ਵਾਸੀਆਂ ਨੇ ਸਰਵਸੰਮਤੀ ਦਾ ਆਗੂ ਲਾਇਆ ਬਹੁਤ ਬਹੁਤ ਧੰਨਵਾਦ ਬੋਲੇ